ਆਪਣੇ ਸਮਾਜ 'ਚ ਬਲਜੀਤ, ਜਿਸ ਤਰ੍ਹਾਂ ਦਾ ਤਾਂਤਰਿਕਾਂ ਦਾ ਜਾਂ ਸਾਧਾਂ ਦਾ, ਜੋਤਸ਼ੀਆਂ ਦਾ ਜਾਂ ਸਿਆਣਿਆਂ ਦਾ ਭਾਰੂ ਹੋਣਾ ਹੈ, ਇਸ ਗੱਲ ਵੱਲ ਧਿਆਨ ਦਿੰਦਾ ਵੀ ਜਾਂ ਤਾਂ ਲੋਕ ਮਾਨਸਿਕ ਤੌਰ 'ਤੇ ਮੁਸੀਬਤਾਂ 'ਚ ਘਿਰੇ ਹੋਏ ਹੈ ਜਾਂ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਜਾਂਦੇ ਆ।
ਹਾਂਜੀ, ਬਿਲਕੁਲ ਵਿਰਕ ਸਾਹਿਬ, ਜਿਹੜੇ ਜਦੋਂ ਪਰੇਸ਼ਾਨੀਆਂ ਵੱਧ ਜਾਂਦੀਆਂ ਆਪਣੀਆਂ, ਕੋਈ ਹੱਲ ਨਹੀਂ ਲੱਭਦਾ ਹੈ ਨਾ, ਇਹ ਉਹਨਾਂ ਪਰੇਸ਼ਾਨੀਆਂ ਦਾ ਹੀ ਫਾਇਦਾ ਉਠਾਉਂਦੇ ਨੇ।
ਹਾਂਜੀ,
ਜਿਵੇਂ ਜੋਤਸ਼ੀ ਹੋਏ ਇਹਨਾਂ ਦਾ ਜਾਂ ਫਿਰ ਕੁਝ ਕ੍ਰੀਏਟ ਕਰਦੇ ਨੇ ਪਰੇਸ਼ਾਨੀਆਂ ਜਾਂ ਡਰ ਕ੍ਰੀਏਟ ਕਰਦੇ ਨੇ, ਡਰ ਦੇ ਉੱਤੇ ਇਹਨਾਂ ਦਾ ਧੰਦਾ ਚੱਲਦਾ ਜੋਤਸ਼ੀਆਂ ਦਾ ਸਾਰਾ।
ਅੱਛਾ।
ਤੇ ਇਹਨਾਂ 'ਚ ਜਿਹੜੇ ਤਾਂਤਰਿਕ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਐਕਸਪਲੋਇਟ ਕਰਦੇ ਆ, ਖਤਰਨਾਕ ਨੇ।
ਖਤਰਨਾਕ ਨੇ।
ਜਿਵੇਂ ਕਈ ਵਾਰੀ crime ਵੀ ਕਰਵਾ ਦਿੰਦੇ ਨੇ, ਬੱਚਿਆਂ ਦੀਆਂ ਬਲੀਆਂ ਨਹੀਂ ਵੀ, ਇੱਥੋਂ ਤੱਕ ਵੀ ਗੱਲ ਪਹੁੰਚ ਜਾਂਦੀ ਹੈ।
ਹਾਂ, ਉਹ ਤਾਂ ਕਈ ਵਾਰੀ crime ਵੀ ਕਰਾ ਦਿੰਦੇ। ਬਿਲਕੁਲ, ਉਹ ਤਾਂ ਆਪਾਂ ਦੇਖਿਆ ਹੋਇਆ। ਇਹਦੇ 'ਚ ਇੱਕ ਜਿਹੜਾ ਪਿੰਡਾਂ ਦੇ ਵਿੱਚ ਪੁੱਛਾਂ ਦੇਣ ਵਾਲੇ ਹੁੰਦੇ ਆ, ਉਹਨੂੰ ਸਿਆਣਾ ਕਹਿੰਦੇ ਆ।
ਹਾਂ, ਉਹ ਵੀ ਉਹਨੂੰ ਸਿਆਣਾ ਕਹਿੰਦੇ ਆ, ਬੜਾ ਉਹਨਾਂ ਦਾ ਵੀ ਬੜਾ ਧੰਦਾ ਚੱਲਦਾ ਹੈ ਨਾ ਵੀ।
ਹੈ ਨਾ, ਸਿਆਣੇ। ਅੱਛਾ, ਚਾਹੇ ਉਹ ਸਿਆਣਾ ਹੋਵੇ ਜਾਂ ਨਾ ਹੋਵੇ, ਕਹਿੰਦੇ ਸਿਆਣੇ ਆ।
ਹਾਂ, ਸਿਆਣਾ। ਵੈਸੇ ਇੱਕ ਗੱਲ ਹੈ, ਬੰਦੇ ਇੰਟੈਲੀਜੈਂਟ ਤਾਂ ਬਹੁਤ ਹੁੰਦੇ ਆ, ਕਿਉਂਕਿ ਗੱਲਾਂ ਲੋਕਾਂ ਦੀਆਂ ਗੱਲਾਂ ਚੋਂ ਹੀ ਗੱਲਾਂ ਫੜ ਕੇ ਆਪਾਂ ਨੂੰ ਆਬਜ਼ਰਵੇਸ਼ਨ ਲੈ ਕੇ ਬੇਵਕੂਫ ਬਣਾਉਂਦੇ ਲੋਕਾਂ ਨੂੰ।
ਆਬਜ਼ਰਵੇਸ਼ਨ ਲੈ ਕੇ ਆਪਦੀ ਦੱਸਦੇ ਆ।
ਜਿਵੇਂ ਆਪਣੇ ਤਾਂ ਤੁਸੀਂ ਦੇਖਿਆ ਹੀ ਆ ਪ੍ਰੋਗਰਾਮ ਜਾਂ ਉਹ ਜਿਹੜਾ ਕਿਰਪਾ ਕਹਿੰਦੇ ਰੁਕੀ ਹੋਈ ਹੈ ਜੀ, ਕੋਈ ਕਹਿੰਦਾ ਸਮੋਸਾ ਖਾ ਕੇ ਠੀਕ ਹੋ ਜੂਗੀ।
ਬਾਬਾ ਹਰੀ ਚਟਨੀ ਨਾ ਬਾਬਾ ਸਮੋਸਾ ਕਹਿੰਦੇ।
ਅਰੇ ਮਤਲਬ ਇੱਥੇ ਇਹ ਜਿਹੜਾ ਧੰਦਾ ਐਸਾ ਹੈ, ਜੋ ਮਰਜ਼ੀ ਚਲਾ ਦਿਓ, ਇਹ ਚੱਲ ਹੀ ਜਾਊਗਾ ਉੱਥੇ, ਹੈ ਨਾ।
ਇਹੀ ਧੰਦਾ ਜਿਹੜਾ ਬਿਨਾਂ ਲੌਜਿਕ ਤੋਂ ਚੱਲ ਜਾਂਦਾ ਹੈ ਨਾ, ਬਿਨਾਂ ਲੌਜਿਕ ਤੋਂ ਚੱਲ ਜਾਂਦਾ ਵਾਕਈ।
ਹਾਂ, ਬਿਨਾਂ ਲੌਜਿਕ ਚੱਲਦਾ। ਹੂੰ। ਉਹ ਮੈਨੂੰ ਯਾਦ ਆ ਗਈ ਸਿਆਣੇ ਤੋਂ ਗੱਲ, ਇੱਕ ਹੈ ਪੁਰਾਣੀ ਗੱਲ ਹੈ ਇਹ।
ਅੱਛਾ ਜੀ।